ਆਮ ਆਦਮੀ ਪਾਰਟੀ ਕਾਂਗਰਸ ਨਾਲ ਗੱਠਜੋੜ ਨੂੰ ਲੈ ਕੇ ਇੱਕ ਵੱਡਾ ਐਲਾਨ ਸਾਹਮਣੇ ਆਇਆ। ਸੁਪਰੀਮੋ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਨੇ ਕਾਂਗਰਸ ਦੇ ਨਾਲ ਰਲ ਕੇ ਚੋਣਾਂ ਲੜਨ ਨੂੰ ਲੈ ਕੇ ਵੱਡਾ ਤੇ ਅਹਿਮ ਐਲਾਨ ਕੀਤਾ। ਕੀ ਐਲਾਨ ਕੀਤਾ ਹੈ, ਕਿਉਂ ਕੀਤਾ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਸ਼ੁਰੂ 'ਚ ਚਰਚਾ ਚੱਲੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਗੱਠਜੋੜ ਕਰਨਗੇ। ਕਦੇ ਕਿਹਾ ਗਿਆ ਕਿ ਛੇ ਛੇ ਵੰਡ ਕੇ ਇੱਕ ਸੀਟ ਜਿਹੜੀ ਆ ਉਹ ਕਿਸੇ ਹੋਰ ਨੂੰ ਦਿੱਤੀ ਜਾਊਗੀ। ਇਸੇ ਦਰਮਿਆਨ ਚਰਚਾ ਹੋਰ ਹੁੱਬ ਕੇ ਆਈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਲੋਕ ਸਭਾ ਚੋਣਾਂ ਦੇ ਲਈ ਗੱਠਜੋੜ ਕੀਤਾ। ਉਸ ਤੋਂ ਬਾਅਦ ਗੱਲ ਹਰਿਆਣੇ 'ਚ ਚੱਲੀ, ਉਹ ਸਿਰੇ ਨਹੀਂ ਚੜ੍ਹੀ। ਪੰਜਾਬ ਦੇ ਵਿੱਚ ਤਾਂ ਲੋਕ ਸਭਾ ਚੋਣਾਂ 'ਚ ਇਹ ਗੱਲ ਚੱਲ ਪਈ ਕਿ ਭਾਈ ਦੋਵਾਂ ਦੀ ਸੈਟਿੰਗ ਹੈ, ਸੀਟਾਂ ਬਾਅਦ ਸੈਟਿੰਗ ਕਰ ਰੱਖੀ ਹੈ। ਉਹ ਇੱਕ ਅਲੱਗਾ ਗੱਲ ਹੈ ਕਿ ਉਹ ਕਿੰਨੀ ਕੁ ਸੱਚੀ ਹੈ, ਕਿੰਨੀ ਕੁ ਝੂਠੀ ਹੈ। ਹੁਣ ਇੱਕ ਵਾਰ ਫਿਰ ਕਾਂਗਰਸ ਦੇ ਨਾਲ ਆਮ ਆਦਮੀ ਪਾਰਟੀ ਦੇ ਗੱਠਜੋੜ ਦੀ ਗੱਲ ਤੁਰੀ ਹੈ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਅਹਿਮ ਐਲਾਨ ਕੀਤਾ ਗਿਆ। ਉਹਨਾਂ ਨੇ ਕਾਂਗਰਸ ਦੇ ਨਾਲ ਜਾਣ ਦੇ ਬਾਰੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਉਹ ਕਾਂਗਰਸ ਦੇ ਨਾਲ ਨਹੀਂ ਜਾਣਗੇ। ਇਹ ਗੱਲ ਕਿਉਂ ਕਹਿਣੀ ਪਈ ਉਹਨਾਂ ਨੂੰ? ਦਰਅਸਲ ਦਿੱਲੀ ਦੇ ਵਿੱਚ ਨੇ ਵਿਧਾਨ ਸਭਾ ਚੋਣਾਂ। ਆਮ ਆਦਮੀ ਪਾਰਟੀ ਰੋਜ਼ ਇੱਕ ਜਿਹੜੀ ਆ ਉਹ ਸੀਟਾਂ ਟਿਕਟਾਂ ਜਾਰੀ ਕਰ ਰਹੀ ਹੈ, ਵਿਧਾਨ ਸਭਾ ਦੇ ਲਈ ਆਪਣੇ ਉਮੀਦਵਾਰਾਂ ਦੀਆਂ ਸੂਚੀਆਂ ਜਿਹੜੀਆਂ ਨੇ ਉਹ ਜਾਰੀ ਕਰ ਰਹੀ ਹੈ। ਇਸੇ ਦਰਮਿਆਨ ਚਰਚਾ ਚੱਲੀ ਕਿ ਭਾਈ ਕਾਂਗਰਸ ਨਾਲ ਗੱਠਜੋੜ ਹੋਊਗਾ ਕਿ ਨਹੀਂ ਹੋਊਗਾ, ਲੋਕ ਸਭਾ ਤੁਸੀਂ ਇਕੱਠੇ ਲੜੇ ਸੀ। ਇਸ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਉਹ ਕਾਂਗਰਸ ਦੇ ਨਾਲ ਨਹੀਂ ਜਾਣਗੇ। ਦਿੱਲੀ ਵਿਧਾਨ ਸਭਾ ਚੋਣਾਂ 'ਚ ਕਾਂਗਰਸ ਨਾਲ ਗੱਠਜੋੜ ਦੀਆਂ ਕਨਸੋਆਂ ਦੇ ਦਰਮਿਆਨ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਨੇ ਕਾਂਗਰਸ ਨਾਲ ਗੱਠਜੋੜ ਤੋਂ ਇਨਕਾਰ ਕਰ ਦਿੱਤਾ ਹੈ। ਕੁਝ ਸਮੇਂ ਤੋਂ ਬਾਅਦ ਆਮ ਆਦਮੀ ਪਾਰਟੀ ਤੇ ਕਾਂਗਰਸ ਗੱਠਜੋੜ ਬਾਰੇ ਅਟਕਲਾਂ ਲਗਾਈਆਂ ਜਾ ਰਹੀਆਂ ਸਨ, ਪਰ ਹੁਣ ਇਹਨਾਂ ਅਟਕਲਾਂ ਤੇ ਵਿਰਾਮ ਚਿੰਨ੍ਹ ਲੱਗਦਾ ਹੋਇਆ ਵਿਖਾਈ ਦੇ ਰਿਹਾ ਹੈ। ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਨੇ ਆਪਣੇ ਐਕਸ ਹੈਂਡਲ ਸਾਬਕਾ ਟਵਿੱਟਰ ਤੇ ਲਿਖਿਆ ਕਿ ਦਿੱਲੀ ਵਿੱਚ ਆਮ ਆਦਮੀ ਪਾਰਟੀ ਆਪਣੇ ਬਲਬੂਤੇ ਤੇ ਚੋਣਾਂ ਲੜੇਗੀ ਤੇ ਕਾਂਗਰਸ ਨਾਲ ਕਿਸੇ ਵੀ ਤਰ੍ਹਾਂ ਦਾ ਗੱਠਜੋੜ ਦੀ ਸੰਭਾਵਨਾ ਨਹੀਂ ਹੈ। ਆਪ ਆਗੂ ਅਤੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਕਾਂਗਰਸ ਨਾਲ ਗੱਠਜੋੜ ਦੀਆਂ ਖਬਰਾਂ ਨੂੰ ਪੂਰੀ ਤਰ੍ਹਾਂ ਨਾਲ ਨਿਰਾਧਾਰ ਦੱਸਿਆ ਅਤੇ ਕਿਹਾ ਕਿ ਕਿਸੇ ਵੀ ਤਰ੍ਹਾਂ ਦੇ ਗੱਠਜੋੜ ਦਾ ਸਵਾਲ ਨਹੀਂ ਪੈਦਾ ਹੁੰਦਾ। ਦਸ ਦਰਅਸਲ ਜਿਹੜਾ ਕਹਿੰਦੇ ਕਿ ਦੁੱਧ ਦਾ ਸੜਿਆ ਜਿਹੜਾ ਹੁੰਦਾ ਨਾ, ਉਹ ਲੱਸੀ ਨੂੰ ਵੀ ਫੂਕਾ ਮਾਰ ਕੇ ਪੀਂਦਾ। ਦਿੱਲੀ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਦਾ ਕੋਈ ਬਹੁਤਾ ਅਸਰ ਵਿਖਾਈ ਨਹੀਂ ਦਿੱਤਾ। ਭਾਜਪਾ ਸੱਤੇ ਦੀਆਂ ਸੱਤੇ ਸੀਟਾਂ ਦਿੱਲੀ ਵਿਧਾਨ ਸਭਾ ਵਾਲੀਆਂ, ਲੋਕ ਸਭਾ ਵਾਲੀਆਂ ਉਹ ਜਿੱਤ ਗਈ। ਆਮ ਆਦਮੀ ਪਾਰਟੀ ਇਹ ਨਹੀਂ ਚਾਹੁੰਦੀ ਕਿ ਉਹ ਜਿਹੜੀ ਉਹਨਾਂ ਦੀ ਇਸ ਸਮੇਂ ਸਟਰੈਂਥ ਹੈ ਦਿੱਲੀ ਵਿਧਾਨ ਸਭਾ ਦੇ ਵਿੱਚ, ਮੈਨੂੰ ਲੱਗਦਾ ਅਠੱਤਰ ਅਠੁੱਤਰ ਦੇ ਕਰੀਬ ਆ, ਪਝੱਤਰ ਅਠੱਤਰ ਜਾਂ ਅਠਾਹਠ ਜਿਹੜੀ ਹੈ, ਅਠਾਹਠ ਪੈਂਹਠ ਦੇ ਕਰੀਬ ਹੈ, ਮਾਫ ਕਰਨਾ, ਤੇ ਉਹਦੇ ਉਸ ਦੇ ਵਿੱਚ ਕੋਈ ਡੈਂਟ ਪਵੇ। ਕਾਂਗਰਸ ਨਾਲ ਗੱਠਜੋੜ ਕਰਕੇ ਆਮ ਆਦਮੀ ਪਾਰਟੀ ਦੇ ਵੀ ਕੁਝ ਪੱਲੇ ਨਹੀਂ ਪਿਆ ਤੇ ਕਾਂਗਰਸ ਦੇ ਵੀ ਪੱਲੇ ਵੀ ਨਹੀਂ ਪਿਆ।
ਵੋਟਾਂ ਜ਼ਰੂਰ ਦੋਵਾਂ ਦੀਆਂ ਵਧੀਆਂ, ਵੋਟਾਂ ਵੋਟ ਸ਼ੇਅਰ ਜ਼ਰੂਰ ਵਧਿਆ, ਪਰ ਆਮ ਆਦਮੀ ਪਾਰਟੀ ਨੂੰ ਅਲਟੀਮੇਟਲੀ ਉਹਦਾ ਨਾ ਤਾਂ ਕੋਈ ਫਾਇਦਾ ਹੋਇਆ ਨਾ ਨੁਕਸਾਨ ਹੋਇਆ। ਆਮ ਆਦਮੀ ਪਾਰਟੀ ਜਿਉਂ ਦੀ ਤਿਉਂ ਰਹੀ। ਸ਼ਾਇਦ ਆਮ ਆਦਮੀ ਪਾਰਟੀ ਇਕੱਲਿਆਂ ਲੜਦੀ, ਵੋਟ ਵੰਡੀ ਵੁੰਡੀ ਜਾਂਦੀ ਤਾਂ ਇੱਧਰ ਉੱਧਰ ਹੋ ਕੇ ਆਮ ਆਦਮੀ ਪਾਰਟੀ ਨੂੰ ਇੱਕ ਸੀਟ ਲੋਕ ਸਭਾ ਦੀ ਆ ਜਾਂਦੀ, ਉਹ ਅਜਿਹਾ ਨਹੀਂ ਹੋਇਆ। ਹੁਣ ਆਮ ਆਦਮੀ ਪਾਰਟੀ ਇਸ ਅਸਰ ਨੂੰ ਘਟਾਉਣਾ ਚਾਹੁੰਦੀ ਹੈ, ਕਾਂਗਰਸ ਦੇ ਨਾਲ ਨਹੀਂ ਜਾਣਾ ਚਾਹੁੰਦੀ। ਕਾਂਗਰਸ ਦੇ ਅੰਦਰ ਦਿੱਲੀ ਜਿਹੜੀ ਕਾਂਗਰਸ ਕਮੇਟੀ ਉਹਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਨੇ, ਜਥੇਬੰਦਕ ਜਿਹੜੀਆਂ ਰੁਕਾਵਟਾਂ ਕਹਿ ਲਈਏ, ਧੜੇਬੰਦੀਆਂ ਕਹਿ ਲਈਏ, ਉਹ ਕਾਫੀ ਜ਼ਿਆਦਾ ਨੇ। ਇਸ ਕਰਕੇ ਉਹ ਅਲਟੀਮੇਟਲੀ ਕਾਂਗਰਸ ਉਸ ਲੈਵਲ 'ਤੇ ਜਾ ਨਹੀਂ ਪਾ ਰਹੀ। ਦਿੱਲੀ ਜਿਹੜੀ ਹੈ ਕਾਂਗਰਸ ਕਮੇਟੀ, ਵੈਸੇ ਤਾਂ ਕਾਂਗਰਸ ਦੇ ਮੈਨੂੰ ਲੱਗਦਾ ਕਿ ਕੋਈ ਸੂਬਾ ਐਸਾ ਨਹੀਂ ਜਿੱਥੇ ਧੜੇਬੰਦੀ ਨਹੀਂ ਹੈਗੀ, ਜਿੱਥੇ ਇੱਕ ਤੋਂ ਜ਼ਿਆਦਾ ਆਗੂ ਨਹੀਂ ਅਤੇ ਉਹਨਾਂ ਦੇ ਵੱਖਰੇ ਵੱਖਰੇ ਧੜੇ ਨਹੀਂ। ਕਾਂਗਰਸ ਦੇ ਅੰਦਰ ਤਾਂ ਇਹ ਬੜਾ ਵੱਡੇ ਪੱਧਰ 'ਤੇ ਇਹ ਚੀਜ਼ ਜਿਹੜੀ ਆ ਉਹ ਹੈਗੀ ਹੈ। ਦਿੱਲੀ ਦੇ ਅੰਦਰ ਖਾਸ ਕਰਕੇ ਹੈ, ਕਿਉਂਕਿ ਜਿਹੜਾ ਦਿੱਲੀ ਦਾ ਜਿਹੜਾ ਸਿਸਟਮ ਹੈ, ਕਿਉਂਕਿ ਆਲ ਇੰਡੀਆ ਕਾਂਗਰਸ ਕਮੇਟੀ ਦਾ ਉੱਥੇ ਅਸਰ ਬਹੁਤ ਜ਼ਿਆਦਾ ਹੈ। ਇਸੇ ਕਰਕੇ ਹਰ ਕੋਈ ਚਾਹੁੰਦਾ ਕਿ ਮੈਂ ਇਸ ਆਗੂ ਦੇ ਨੇੜੇ ਰਹਾਂ, ਮੈਂ ਉਸ ਆਗੂ ਦੇ ਨੇੜੇ ਰਹਾਂ, ਤਾਂ ਉਹ ਚੱਕਰ ਦੇ ਵਿੱਚ ਜਿਹੜਾ ਇਹ ਸਾਰਾ ਕੁਝ ਵਾਪਰਦਾ ਹੈ ਉਹ ਇੱਕ ਵੱਡਾ ਨੁਕਸਾਨ ਹੈ। ਤੇ ਉਹ ਗੱਠਜੋੜ ਦੇ ਲਈ ਤਾਂ ਬਿਲਕੁਲ ਸਹੀ ਨਹੀਂ ਹੁੰਦਾ ਕਿਸੇ ਪਾਰਟੀ ਦਾ ਇੱਦਾਂ ਵੱਖ-ਵੱਖ ਧੜਿਆਂ 'ਚ ਵੰਡੇ ਹੋਣਾ, ਅਤੇ ਫਿਰ ਮੰਨ ਲਓ ਕਿ ਇੱਕ ਜਣਾ ਆਮ ਆਦਮੀ ਪਾਰਟੀ ਦੇ ਧੜੇ ਦੀ ਸਪੋਰਟ ਕਰਦਾ, ਦੂਜਾ ਲੱਤਾਂ ਖਿੱਚਦਾ ਉਮੀਦਵਾਰਾਂ ਦੇ ਨਾਲ ਵੀ ਥੱਲੇ ਜਾ ਕੇ, ਤਾਂ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਨੂੰ ਇੱਕ ਘਾਟੇ ਦਾ ਸੌਦਾ ਲੱਗਦਾ ਹੋਣਾ। ਇਸੇ ਕਰਕੇ ਅਰਵਿੰਦ ਕੇਜਰੀਵਾਲ ਨੇ ਕਹਿ ਲਈਏ ਕਿ ਇੱਕ ਸਿਆਸੀ ਤੇ ਸਮਝਦਾਰ ਮੂਵ ਹੈ ਉਹਨਾਂ ਦਾ ਇਸ ਦੌਰ ਦੇ ਵਿੱਚ, ਜਦੋਂ ਉਹਨਾਂ ਦੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਪਾਰਟੀ ਛੱਡਣ ਦੀਆਂ ਗੱਲਾਂ ਚੱਲਦੀਆਂ ਹੋਣ, ਅੰਦਰ ਖਾਤੇ ਮੀਟਿੰਗਾਂ ਜਿਹੜੀਆਂ ਨੇ ਸਪੀਕਰ ਵਿਧਾਨ ਸਭਾ ਦਿੱਲੀ ਦੇ ਘਰ ਬੁਲਾਈ ਜਾਣ ਦੀਆਂ ਗੱਲਾਂ ਚੱਲਦੀਆਂ ਹੋਣ, ਟਿਕਟਾਂ ਕੱਟੇ ਜਾਣ ਤੋਂ ਨਾਰਾਜ਼ ਲੋਕ ਹੋਣ, ਉਸ ਸਮੇਂ ਇਸ ਤਰ੍ਹਾਂ ਦੀ ਪਾਰਟੀ ਦੇ ਨਾਲ ਗੱਠਜੋੜ ਕਰਨਾ ਜਿਹੜੀ ਪਹਿਲਾਂ ਤੋਂ ਹੀ ਜਿਹੜੀ ਜਥੇਬੰਦਕ ਤੇ ਧੜਿਆਂ ਦੇ ਵਿੱਚ ਖਿੰਡੀ ਪੁੰਡੀ ਹੈ ਅਤੇ ਲੋਕਾਂ 'ਚ ਵੀ ਆਧਾਰ ਉਸ ਲੈਵਲ ਦਾ ਨਹੀਂ, ਤਾਂ ਉਸ ਕਰਕੇ ਦਿੱਕਤਾਂ ਨੇ। ਉਹਨਾਂ ਦੇ ਕਰਕੇ ਮੈਨੂੰ ਲੱਗਦਾ ਕਿ ਅਰਵਿੰਦ ਕੇਜਰੀਵਾਲ ਦਾ ਇਹ ਮੂਵ ਬਿਹਤਰ ਹੈ। ਜੇ ਉਹ ਇਕੱਲਿਆਂ ਲੜਨਗੇ ਤਾਂ ਘੱਟੋ ਘੱਟ ਇਹ ਇਹ ਗੱਲ ਵੀ ਨਹੀਂ ਹੋਊਗੀ ਕਿ ਸੀਟਾਂ ਵੀ ਦੇਤੀਆਂ ਅਤੇ ਉਹ 'ਚੋਂ ਕਾਂਗਰਸ ਹਾਰ ਵੀ ਸਾਰੀਆਂ ਗਈ, ਆਪਣੀਆਂ ਦਾ ਵੀ ਨੁਕਸਾਨ ਕਰਾ ਲਿਆ, ਤਾਂ ਉਹ ਇੱਕ ਵੱਡੀ ਅਤੇ ਅਹਿਮ ਗੱਲ ਹੁੰਦੀ ਹੈ। ਕਈ ਵਾਰ ਵੋਟ ਜਿਹੜਾ ਉਹ ਸ਼ਿਫਟ ਵੀ ਨਹੀਂ ਉਸ ਪ੍ਰਕਾਰ ਹੁੰਦਾ, ਉਹ ਲੋਕ ਸਭਾ ਚੋਣਾਂ 'ਚ ਵੇਖਿਆ ਵੀ ਜਾ ਚੁੱਕਿਆ।